ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਕੁਝ ਸਮੇਂ ਦੇ ਦੌਰਾਨ babbumaan ਹੋਰਾਂ ਨੂੰ ਟਰੋਲ ਕਰਨ ਵਾਲਿਆਂ ਨੇ ਕਾਫੀ ਅੱਤ ਚੁੱਕੀ ਸੀ। ਹਰ ਗੱਲ ਦੇ ਉੱਤੇ ਟਰੋਲ ਕੀਤਾ ਜਾਂਦਾ ਸੀ, ਕਿਉਂਕਿ ਗੱਲ ਸ਼ਾਇਰੀ ਦੀ ਹੋਵੇ ਤੇ ਚਾਹੇ ਜਦੋਂ ਲਾਈਵ ਸਟੇਜ ਦੇ ਉੱਤੇ ਮਾਨ ਸਾਹਿਬ ਗਾ ਰਹੇ ਹੁੰਦੇ ਆ ਤੇ ਉਦੋਂ ਜਦੋਂ ਭੰਗੜਾ ਵਗੈਰਾ ਪਾਉਂਦੇ ਆ ਤੇ ਨੱਚਦੇ ਆ ਤਾਂ ਉਦੋਂ ਵੀ ਲੱਕ ਹਿਲਾਉਣ ਨੂੰ ਲੈ ਕੇ ਟਰੋਲ ਕੀਤਾ ਜਾਂਦਾ ਸੀ। ਅਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਵੀ ਦਿੜਬਾ ਅਖਾੜੇ ਦੇ ਵਿੱਚ ਇਹਨਾਂ ਟਰੋਲਰਾਂ ਨੂੰ ਕਰਾਰਾ ਜਵਾਬ babbumaan ਹੋਰਾਂ ਨੇ ਦਿੱਤਾ ਹੈ। ਕੀ ਕੁਝ ਆਖਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਪੂਰੀ ਗੱਲਬਾਤ।
ਆ ਮੈਂ ਹੁਣ ਪਿੱਛੇ ਜੇ 7 ਦਿਨ ਰਿਸਰਚ ਕਰੀ ਹੈ, ਨੱਚਣ ਵਾਲੀ ਲਾ ਦਿੰਦੇ ਵੀਡੀਓ, ਆਹ ਲੱਕ ਮਾਰਦਾ। ਉਹ ਮੂਰਖੋ, ਪੰਜਾਬ 'ਚ ਪੰਜਾਬੀਆਂ ਦਾ 45 ਤਰ੍ਹਾਂ ਦਾ ਲੋਕ ਨਾਚ ਦੀ ਕਿਤਾਬਾਂ ਮਿਲ ਜਾਣਗੀਆਂ, 45 ਤਰ੍ਹਾਂ ਦਾ। ਨੱਚਿਆ ਜਦੋਂ ਜਾਂਦਾ ਹੈ, ਮੋਢੇ ਨੂੰ ਜਰਕ ਮਾਰ ਕੇ ਲੱਕ ਹਿਲਾ ਕੇ ਨੱਚਿਆ ਜਾਂਦਾ ਹੈ, ਪਰ ਜਦ ਲੜਾਈ ਹੁੰਦੀ ਹੈ, ਫਿਰ ਲੱਕ ਤੋੜਿਆ ਵੀ ਜਾਂਦਾ ਹੈ। ਸਾਨੂੰ ਦੋਵੇਂ ਆਉਂਦੇ ਆ। ਸੋ ਇਸ ਕਰਕੇ ਚਵਲਾਂ ਦਿਹਾਤ ਵਰਤ। ਹਾਂ ਵੀ ਲੈ ਹੁਣ ਠੰਡਾ ਨਾ ਪਾ ਦੀ, ਹੁਣ ਸਰੀਰ ਗਰਮ ਹੋਇਆ ਹੋਇਆ। ਕਿਹੜਾ ਲਾਉਣਾ ਬਈ?
ਬਾਕੀ ਦਿੜਬਾ ਅਖਾੜੇ ਦੀ ਇੱਕ ਵੀਡੀਓ ਹੋਰ ਐਂਡ ਸਕਰੀਨ ਦੇ ਉੱਤੇ ਐਡ ਕਰ ਦਿੱਤੀ ਹੈ, ਉਹ ਵੀ ਜਰੂਰ ਚੈੱਕ ਕਰਿਓ ਤੇ ਇਸੇ ਹੀ ਤਰ੍ਹਾਂ ਹੋਰ ਤਾਜ਼ਾ ਵੀਡੀਓਜ਼ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।